ਬੇਲਿਓ, ਅੱਜ ਆਪਾਂ ਆਏ ਆ ਹੁੰਦਲ ਸਟੱਡ ਫਾਰਮ ਤੇ, ਤੇ ਮੇਰੇ ਨਾਲ ਦੋ ਹੁੰਦਲ ਭਰਾ ਖੜੇ ਆ, ਇੱਧਰ ਬਾਈ ਜਾਸਾ ਤੇ ਇੱਧਰ ਬਾਈ ਜਗਬੀਰ। ਪਿੰਡ ਆਪਾਂ ਚੌਟਾਲੇ 'ਚ ਖੜੇ ਆ ਦੋਸਤੋ, ਇਹ ਹਰਿਆਣੇ ਵਾਲਾ ਨਹੀਂ, ਪੰਜਾਬ ਵਾਲਾ ਚੌਟਾਲਾ, ਜ਼ਿਲ੍ਹਾ ਹੁਸ਼ਿਆਰਪੁਰ 'ਚ ਰਹਿ ਗਿਆ। ਤੇ ਵੀਰ ਹੋਰਾਂ ਕੋਲੇ ਇੱਕ ਡਿਫਰੈਂਟ ਜੀ ਵੱਖਰੀ ਜੀ ਲਾਈਨ ਦਾ ਘੋੜਾ। ਸਾਲ ਕੀ ਹੋਇਆ, ਆਪ ਭਰਾ ਹੋਰੇ ਅਮਰੀਕਾ 'ਚ ਆ ਤੇ ਪਰ ਸ਼ੌਂਕ ਅਮਰੀਕਾ 'ਚ ਰਹਿ ਕੇ ਵੀ ਇੱਥੇ ਇੰਡੀਆ 'ਚ ਪਾਲਿਆ ਹੋਇਆ ਵੀਰ ਹੋਰਾਂ ਨੇ। ਬਹੁਤ ਬਹੁਤ ਸਵਾਗਤ ਆ ਬਾਈ ਦੋਨੇ ਭਰਾਵਾਂ ਦਾ।
Thank you, thank you ਭਾਜੀ।
ਹਾਂਜੀ, ਤੇ ਅੱਜ ਬਾਈ ਪਹਿਲਾਂ ਤਾਂ ਆਪਣੇ ਮਿੱਤਰ ਪਿਆਰਿਆਂ ਨੂੰ ਫਾਰਮ ਦਿਖਾ ਕੇ, ਫਾਰਮ ਦਾ ਗੇੜਾ ਦਵਾ ਕੇ। ਤੇ ਘੋੜਾ ਬਾਈ ਬਹੁਤ ਸੋਹਣਾ।
ਬਹੁਤ ਸੋਹਣਾ ਘੋੜਾ ਭਾਜੀ, ਯਾ।
ਘੋੜਾ ਬਹੁਤ ਸੋਹਣਾ ਬਾਈ। ਤੇ ਰਿਜ਼ਲਟ ਜਗਵੀਰ ਬਾਈ ਕਿੰਨੇ ਕੁ ਆ ਗਏ?
ਬਾਈ ਇਹਦੇ 70 ਦੇ ਅਰਾਊਂਡ ਆ ਇਹਦੇ ਰਿਜ਼ਲਟ। ਜ਼ਿਆਦਾ ਇਹਦੀ ਬਰੀਡਿੰਗ ਹੋਈ ਆ ਗੁਜਰਾਤ ਦੇ ਵਿੱਚ।
ਠੀਕ ਹੈ ਬਾਈ, ਗੁਜਰਾਤ ਦੇ ਵਿੱਚ ਹੋਈ ਆ ਜ਼ਿਆਦਾਤਰ ਬਰੀਡਿੰਗ।
ਹਾਂਜੀ ਹਾਂਜੀ ਹਾਂਜੀ, ਗੁਜਰਾਤ 'ਚ ਹੋਈ ਆ।
ਅੱਜ ਬਾਈ ਐਸ ਲੋਟ ਹੋ ਜਾਂਦੇ ਆਪਾਂ।
ਹਾਂਜੀ
ਤੇ ਆਪਣੇ ਕੋਲ ਆਏ ਨੂੰ ਬਾਈ ਜਗਵੀਰ ਕਿੰਨਾ ਟਾਈਮ ਹੋ ਗਿਆ?
ਬਾਈ, ਆਪਣੇ ਕੋ ਅਪਰੋਕਸੀਮੇਟਲੀ 2.5 ਕੁ ਮਹੀਨੇ ਹੀ ਹੋਏ ਆ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ, ਪਹਿਲੋਂ ਹੈਪੀ ਮੁੰਡਾ ਆ ਮੋਗੇ ਲਾਗੇ ਪੱਤੋ ਪਿੰਡ ਤੋਂ, ਹੈਪੀ ਵੀਰ ਤੋਂ ਸੀਗਾ ਇਹ, ਤੇ ਹੈਪੀ ਲੈ ਕੇ ਆਇਆ ਸੀ ਗੁਜਰਾਤ ਚੋਂ।
ਠੀਕ ਹੈ ਬਾਈ।
ਹਾਂਜੀ,
ਤੇ ਹਾਈਟ ਕਿੰਨੀ ਹੈ ਬਾਈ ਜਗਵੀਰ ਦੀ?
ਇਹਦੀ ਭਾਜੀ 65 ਪਲੱਸ ਹਾਈਟ ਆ।
65 ਪਲੱਸ ਹਾਈਟ।
ਹਾਂਜੀ, ਵਾਟਰ ਸਕੇਲ ਦੇ ਨਾਲ। ਹਾਂਜੀ ਭਾਜੀ, ਇਹਦੀ ਆਲਮੋਸਟ 7 7.5 ਸਾਲ ਆ।
ਤੇ ਉਮਰ ਕਿੰਨੀ ਹੋ ਗਈ ਜਗਵੀਰ ਬਾਈ? 7 7.5 ਸਾਲ ਉਮਰ ਹੋ ਗਈ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਲਾਈਨ ਜਿਵੇਂ ਬਾਈ ਆਪਾਂ ਦੱਸਿਆ ਇੰਟਰਵਿਊ 'ਚ ਵੀ ਬਾਈ ਮਨੂ ਕੋਲ ਦੇਵ ਘੋੜਾ ਸੀ ਨਾ ਚੈਂਪੀਅਨ, ਉਹਦਾ ਡਾਇਰੈਕਟ ਬੱਚਾ।
ਹਾਂਜੀ ਹਾਂਜੀ ਹਾਂਜੀ, ਮਨੂ ਸ਼ਰਮੇ ਤੋਂ ਅਜੇ ਵੀ ਸਟਿਲ ਹੈਗਾ ਆ, ਦੇਵ ਸਾਹਿਬ ਉਹਦਾ ਨਾਂ ਆ।
ਹਾਂਜੀ ਹਾਂਜੀ ਹਾਂਜੀ।
ਉਹ ਆਲ ਇੰਡੀਆ ਚੈਂਪੀਅਨ ਆ, ਉਹਦਾ ਇਹ ਡਾਇਰੈਕਟ ਬੱਚਾ ਪਹਿਲੀ ਝੋਲੀ ਦਾ ਇਹ ਆ, ਤੇ ਸੇਮ ਇਹਦਾ ਫਾਦਰ ਤੇ ਸੇਮ ਮਦਰ ਸੈਕਿੰਡ ਹੈਗਾ ਆ ਅਲਫਾਜ਼ ਘੋੜਾ ਜਿਹੜਾ ਬਹਿਬਲ ਸਟੱਡ ਫਾਰਮ ਵਾਲਿਆਂ ਤੋਂ ਆ, ਸਰਜੀਤ ਅੰਕਲ ਉਹਨਾਂ ਤੋਂ।
ਹਾਂਜੀ ਬਾਈ। ਹਾਂਜੀ ਬਾਈ।
ਹਾਂਜੀ ਹਾਂਜੀ,
ਤੇ ਵੱਡੇ ਭਾਈ ਇਹਦਾ ਮਾਂ ਵਾਲਾ ਪਾਸਾ?
ਉਹ ਹੈਗੀ ਅਲੀ ਬਾਬਾ ਲਾਈਨ ਦੀ, ਅਲੀ ਬਾਬਾ ਦੀ ਡਾਇਰੈਕਟ ਜਿਹੜੀ ਇਹਦੀ ਮਾਂ ਆ। ਹਾਂਜੀ ਹਾਂਜੀ,
ਠੀਕ ਹੈ ਬਾਈ। ਤੇ ਵੱਡੇ ਭਾਈ ਫਿਰ ਇਹਦੀ ਫੀਸ ਵਗੈਰਾ ਕੀ ਚੱਲੀ ਜਾਂਦੀ ਹੈ, ਕੀ ਰੱਖੀ ਆ?
ਇਹਦੀ ਭਾਜੀ 41,000 ਆ, 41,000 ਰੁਪਏ।
ਠੀਕ ਹੈ ਬਾਈ, 41,000 ਰੁਪਇਆ।
ਹਾਂਜੀ ਹਾਂਜੀ, ਪਿੱਛੋਂ ਗੁਜਰਾਤ 'ਚ ਵੀ ਤੇ ਹੈਪੀ ਦੇ ਕੋਲ ਵੀ ਇਹਦੀ 51,000 ਹੀ ਸੀ।
ਹੂੰ ਹੂੰ
ਸਗੋਂ ਸਾਨੂੰ ਤਾਂ ਸਾਰੇ ਕਹਿੰਦੇ ਵੀ ਆ ਕਿ ਆਪਾਂ 51 ਤੋਂ ਘੱਟ ਨਹੀਂ ਕਰਨੀ, ਪਰ ਆਪਣੇ ਦੁਆਬੇ 'ਚ ਘੋੜੀਆਂ ਬਹੁਤ ਘੱਟ ਆ ਭਾਜੀ।
ਹੂੰ
ਤੇ ਬਾਕੀ ਜੇ ਉੱਦਾਂ ਵੀ ਕਿਉਂ ਆਉਂਦਾ ਆ, ਆਪਾਂ ਮਾਣ ਤਾਣ ਉਹਦਾ ਪੂਰਾ ਕਰਾਂਗੇ, ਇਦਾਂ ਨਾਰਾਜ਼ ਕਰਕੇ ਨਿਕਲਦੇ।
ਹੂੰ ਹੂੰ ਤੇ ਆਪਣੇ ਪਿੰਡ 'ਚ ਬਾਈ ਮੈਨੂੰ ਲੱਗਦਾ ਆਪਣੇ ਕੋਲ ਹੀ ਆ ਇਕੱਲੇ ਜਾਨਵਰ ਹਨਾ, ਆਪਣੇ ਕੋਲ ਹੀ ਆ।
ਹਾਂਜੀ, ਆਪਣੇ ਕੋਲ ਹੀ ਆ ਭਾਜੀ ਆ। ਹਾਂਜੀ ਹਾਂਜੀ
ਤੇ ਬਹੁਤ ਵਧੀਆ ਗੱਲ ਆ ਬਾਈ, ਤੁਸੀਂ ਵੱਡੀ ਖੁਸ਼ੀ ਵਾਲੀ ਗੱਲ ਤਾਂ ਇਹ ਆ ਵੀ ਤੁਸੀਂ ਬਾਹਰ ਰਹਿ ਕੇ ਵੀ ਬਾਈ ਇੰਨਾ ਸਪੋਰਟ ਕਰ ਰਹੇ ਹੋ ਇਹ ਸ਼ੌਂਕ ਨੂੰ ਹਨਾ, ਤੇ ਇੰਨੀ ਤੁਸੀਂ ਮਹਾਨਤਾ ਦਿੱਤੀ, ਉਹਦੇ ਲਈ ਬਾਈ ਤੁਹਾਡਾ ਦਿਲੋਂ ਧੰਨਵਾਦ ਵੀ ਬਣਦਾ।
ਹਾਂਜੀ ਹਾਂਜੀ,
ਤੇ ਵੱਡੇ ਭਾਈ ਫਿਰ ਇੱਥੇ ਆਪਣੇ ਕੋਲ ਆ ਕੇ ਕਿੰਨੀਆਂ ਘੋੜੀਆਂ ਤੇ ਛੱਡਤਾ ਇਹ?
ਆਪਣੇ ਕੋਲ ਭਾਜੀ 7 ਘੋੜੀਆਂ ਹੋ ਗਈਆਂ ਇਹਦੇ ਤੋਂ ਕ੍ਰਾਸ ਜੀ ਚੱਕ ਪਾਸ ਆ, ਤੇ 2 ਘੋੜੀਆਂ ਤਾਂ ਆਪਣੇ ਵਾਲੀਆਂ ਹੀ ਆ।
ਠੀਕ ਹੈ ਬਾਈ।
ਤੇ ਹੁਣ ਅਸਲ 'ਚ ਅਸੀਂ 2 ਮਹੀਨਿਆਂ ਤੋਂ ਬਿਜ਼ੀ ਸੀਗੇ, ਹੁਣ ਬਰੀਡਿੰਗ ਕਰਾਂਗੇ ਕਿਉਂਕਿ ਬਰੀਡਿੰਗ ਵੀ ਜ਼ਿਆਦਾ ਜਨਵਰੀ ਫਰਵਰੀ 'ਚ ਹੀ ਹੁੰਦੀ ਆ।
ਠੀਕ ਹੈ ਬਾਈ।
ਹਾਂਜੀ ਹਾਂਜੀ
ਤੇ DNA ਵਗੈਰਾ ਕਨਫਰਮ ਕਰਵਾਉਣਾ ਬਾਈ ਹਲੇ?
ਹਾਂਜੀ, ਆਲਮੋਸਟ ਭਾਜੀ ਅਗਲੇ ਮਹੀਨੇ ਆਪਣੇ ਤਿੰਦਰ ਬਾਈ ਵਾਲੇ ਘੋੜੇ ਦਾ ਤੇ ਇਹਦਾ ਤੇ ਤਿੰਦਰ ਨੇ ਜਿਹੜਾ ਨਵਾਂ ਲੈ ਕੇ ਆਂਦਾ ਉਹ ਇਹਦਾ, ਤੇ ਇੱਕ ਇੱਕ ਹੋਰ ਆ ਆਪਣੇ ਘੋੜੀ ਆ ਦਰੋਣੇ ਦੀ, ਇਹਨਾਂ ਤਿੰਨਾਂ ਦੇ ਇਕੱਠੇ ਕਰਾਵਾਂਗੇ।
ਹਾਂਜੀ। ਹਾਂਜੀ ਹਾਂਜੀ ਹਾਂਜੀ
ਹਾਂਜੀ, DNA ਤਾਂ ਭਾਜੀ ਬਹੁਤ ਜ਼ਰੂਰੀ ਆ, ਇਹ ਤਾਂ ਕਰਾਉਣਾ ਹੀ ਚਾਹੀਦਾ ਆ।
ਇਕੱਠੇ ਕਰਾਉਣੇ ਆ ਬਾਈ। ਕਿਉਂਕਿ ਬਾਈ ਕਰਾਉਣਾ ਹੀ ਚਾਹੀਦਾ, ਬਾਕੀ ਬਾਈ ਮੂਹਰਲੇ ਬੰਦੇ ਨੂੰ ਵੀ ਸੈਟੀਸਫੈਕਸ਼ਨ ਮਿਲ ਜਾਂਦੀ ਆ ਉਹ ਚੀਜ਼।
ਹਾਂਜੀ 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 ਹਾਂਜੀ, 100% ਭਾਜੀ।
ਤੇ ਵੱਡੇ ਭਾਈ ਜੇ ਮਾਰਕਿੰਗ ਦੀ ਗੱਲ ਕਰੀਏ ਤਾਂ ਮੱਥੇ ਦੇ ਫੁੱਲ ਫੁੱਲ।
ਫੁੱਲ ਆ, ਹਾਂਜੀ, ਮੱਥੇ ਤੇ ਫੁੱਲ ਆ ਤੇ ਸਨਿਫ ਤੇ ਲਾਈਨ ਆ, ਤੇ ਬਾਕੀ ਸਾਰਾ ਕਮੈਤ ਕਲਰ ਦਾ ਆ ਤੇ ਬਲੈਕ ਪੈਰ।
ਹਾਂਜੀ। ਤੇ ਪੈਰ ਆ ਬਾਈ, ਪੈਰ ਕਾਲੇ ਨੇ, ਪੈਰ ਕਾਲੇ ਨੇ ਬਾਈ।
ਹਾਂਜੀ, ਪੈਰ ਕਾਲੇ ਆ। ਹਾਂਜੀ, ਇਹ ਕਲਰ ਬਹੁਤ ਰੇਅਰ ਆ, ਦੇਵਲੀ ਲਾਈਨ ਚ ਆਉਂਦਾ ਆ।
ਆਪਣੇ ਜਗਬੀਰ ਬਾਈ ਨੇੜੇ ਰਿਜ਼ਲਟ ਹੋਣੇ ਆ ਕਿੰਨੇ ਕ? 5-7 ਰਿਜ਼ਲਟ ਹੋਣੇ ਨੇ।
ਆਪਣੇ ਹਾਂਜੀ 5-7 ਆਪਣੇ ਨੇੜੇ ਹੈਗੇ ਆ। ਲਾਲੀ ਭਾਜੀ ਆ ਰਈਏ ਤੋਂ, ਉਹਨਾਂ ਕੋ ਅਬਲਕ ਘੋੜੀ ਸੀਗੀ, ਉਹਨੇ ਵਛੇਰੀ ਦਿੱਤੀ ਆ ਸੇਮ ਹੀ ਇਹਦੇ ਕਲਰ ਦੀ, ਕਮੈਤ ਰੰਗ ਦੀ।
ਹੂੰ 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 ਠੀਕ ਹੈ ਬਾਈ। ਹੂੰ
ਇਹਦੇ ਕੋਲ ਆ ਇੱਕ ਸਤਵੀਰ ਭਾਜੀ ਤੋਂ ਆ।
ਹੂੰ
ਤੇ ਹੁਣ ਸਾਡੇ ਕੋਲ ਫੋਟੋਆਂ ਕਾਫੀ ਹੈਗੀਆਂ ਆ, ਤੁਹਾਡੇ ਨਾਲ ਅਸੀਂ ਤੁਹਾਨੂੰ ਦੇ ਦਾਂਗੇ, ਪ੍ਰੋਵਾਈਡ ਕਰਾ ਦਾਂਗੇ।
ਹਾਂਜੀ। ਤੇ ਬੱਚਿਆਂ 'ਚ ਬਾਈ ਮਾਰਕਿੰਗ ਕੀ ਆਈ ਹੈ ਜ਼ਿਆਦਾਤਰ?
ਮਾਰਕਿੰਗ ਭਾਜੀ ਇਹਦੇ ਤਕਰੀਬਨ ਜਿੰਨੇ 90 ਤੋਂ 95% ਬੱਚੇ ਆ, ਮੱਥੇ ਪਟਾ ਤੇ ਪੰਜ ਕਲਿਆਣੇ ਆਉਂਦੇ ਆ।
ਪੰਜ ਕਲਿਆਣਾ ਜ਼ਿਆਦਾਤਰ ਬੱਚੇ।
ਹਾਂਜੀ ਹਾਂਜੀ ਹਾਂਜੀ।
ਤੇ ਬੱਚਿਆਂ ਦੀ ਬਾਈ ਹਾਈਟ ਹੂਟ ਚੰਗੀ ਆ ਰਹੀ ਹੈ?
ਬੱਚੇ ਭਾਜੀ ਪੂਰੇ, ਇਹ ਜਿਹੜੀ ਲਾਈਨ ਹੀ ਆ ਦੇਵਲੀ ਲਾਈਨ ਆ, ਇਹਨਾਂ ਦਾ ਜੁੱਸੇ ਪੂਰੇ ਤਕੜੇ ਆ ਭਾਜੀ, ਮਜ਼ਬੂਤ ਬਹੁਤ ਆ।
ਚੋਸੇ ਪੂਰੇ ਮੱਝੂ ਕੀ ਲਾਈਨ ਵਾਂਗੂ ਬਾਈ। ਹੂੰ
ਐਨ ਜਦੋਂ ਖੜਦੇ ਵੀ ਆ ਨਾ ਤਣ ਕੇ, ਜਿੱਦਾਂ ਪਾਲੇ ਦਾ ਸਰੀਰ ਨਹੀਂਗਾ ਕਬੱਡੀ ਵਾਲੇ ਦਾ, ਸੇਮ ਇਦਾਂ ਆ।
ਹੂੰ ਇਦਾਂ ਹੀ ਆ।
ਫਰਕ ਬਹੁਤ ਹੈ ਭਾਜੀ ਇਹਨਾਂ ਦਾ।
ਫਰਕ ਬਾਈ।
ਅਗਰੈਸਿਵ ਆ ਉਦਾਂ ਵੀ ਇਹ, ਜਦੋਂ ਵੀ ਆਪਾਂ ਭਾਵੇਂ ਰਾਈਡਿੰਗ ਕਰਕੇ ਵੀ ਆਈਦਾ ਆ, ਨਹੀਂ ਤਾਂ ਥੱਕ ਜਾਂਦੇ ਘੋੜੇ, ਇਹ ਉਦੋਂ ਵੀ ਇਦਾਂ ਹੁੰਦਾ ਆ ਕਿ ਭਾਵੇਂ ਇਦਾਂ ਲੱਗਿਆ ਨਹੀਂ ਕਿ ਰਾਈਡਿੰਗ ਕਰਾ ਕੇ ਆਏ, ਇਦਾਂ ਕਿ ਜਿੱਦਾਂ ਲੈ ਕੇ ਚੱਲੇ ਹੁੰਦੇ ਆ।
ਹੂੰ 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 ਲੈ ਕੇ ਬਾਈ। ਬਾਕੀ ਬਾਈ ਘੋੜਾ ਦਾ ਚੀਜ਼ ਇਹੋ ਜਿਹੀ ਹੁੰਦੀ ਆ ਨਾ, ਲੇਟਾ ਮਾਰ ਕੇ ਉਹਦੀ ਥਕੇਵਾਂ ਦੂਰ ਹੋ ਜਾਂਦਾ।
ਹਾਂ, ਯਾ ਯਾ
ਤੇ ਬਾਈ ਰਾਈਡਿੰਗ ਫਿਰ ਇਹਦੇ ਤੇ ਵੀ ਡੇਲੀ ਕਰਦੇ ਹੋ ਬਾਈ?
ਹਾਂਜੀ ਹਾਂਜੀ ਭਾਜੀ, ਅਸੀਂ ਸਗੋਂ ਸਾਨੂੰ ਕਹਿੰਦੇ ਆ ਕਿ ਰਾਈਡਿੰਗ ਨਹੀਂ ਕਰਨੀ ਚਾਹੀਦੀ, ਇਹ ਤੰਗ ਕਰਦਾ, ਕਿਉਂਕਿ ਸਾਹਨ ਆ, ਇਹ ਰਾਈਡਿੰਗ ਵਾਲਾ ਨਹੀਂ ਹੈਗਾ, ਇਹ ਤਾਂ ਭਲਵਾਨੀ ਗੇੜੀ ਮਾਰ ਲਵੇ ਬਸ।
ਹੂੰ ਹੂੰ ਰਾਈਡਿੰਗ ਵਾਲਾ ਨਹੀਂ ਹੈਗਾ ਬਾਈ ਸਹੀ। ਹੂੰ
ਪਰ ਅਸੀਂ ਥੋੜਾ ਜਿਹਾ ਫਿਰ ਘੁਮਾਉਣਾ ਔਖਾ ਹੋ ਜਾਂਦਾ ਆ, ਫਿਰ ਥੋੜੀ ਜਿਹੀ ਰਾਈਡਿੰਗ ਕਰ ਲਈਦੀ ਥੋੜੇ ਦਿਨ, ਫਿਰ ਘੱਟ ਕਰੀਦੀ ਆ।
ਹੂੰ ਹੂੰ
ਉੱਦਾਂ ਇਹਨੂੰ ਵੀ ਪੂਰਾ 7-8 ਕਿਲੋਮੀਟਰ ਤੋਰੀਦਾ ਹੀ ਤੋਰੀਦਾ ਰਾਈਡਿੰਗ ਤੇ।
ਹੂੰ ਤੇ ਦੋਸਤੋ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਮੇਲੇ ਚੱਲ ਰਹੇ ਆ ਹਨਾ, ਤੇ ਤੁਸੀਂ ਮੇਲਿਆਂ ਤੇ ਵੀ ਨਹੀਂ ਵੇਖਿਆ ਹੋਣਾ ਕਿਉਂਕਿ ਬਾਈ ਥੋੜਾ ਜਿਹਾ ਰੁਝੇਵਾਂ 'ਚ ਜ਼ਿਆਦਾ ਉਲਝੇ ਰਹਿੰਦੇ ਆ ਹਨਾ, ਤੇ ਕੁਝ ਬਾਹਰ ਰਹਿਣੇ ਕਰਕੇ ਵੀ ਹੋ ਜਾਂਦਾ ਬਾਈ।
ਹਾਂਜੀ,
ਹੁਣ ਤਾਂ ਮੈਨੂੰ ਲੱਗਦਾ ਬਾਈ 5-6 ਮਹੀਨਿਆਂ ਬਾਅਦ ਗੇੜਾ ਵੱਜਿਆ ਕਰੂਗਾ ਹਨਾ।
ਮੈਂ ਕਿਹਾ ਜੀ ਵੱਜਿਆ ਹੀ ਕਰੂਗਾ, ਹੁਣ ਤਾਂ ਕਹਿਣ ਦੀ ਲੋੜ ਹੀ ਨਹੀਂ ਆਪ ਹੀ ਭਾਜੀ ਬੰਦਾ।
ਹੂੰ ਹੂੰ
ਹੁਣ ਇੱਥੋਂ ਹੀ ਅਸੀਂ 12 ਵਜੇ ਤੱਕ ਤਾਂ ਭਾਜੀ ਇੱਥੇ ਰਹੀਦਾ ਹੀ ਰਹੀਦਾ ਆ ਫਾਰਮ ਤੇ।
ਹੂੰ
ਜੇ ਕਿਤੇ ਜਾਣਾ ਵੀ ਆ ਹੁਣ, ਕਿਉਂਕਿ ਬਿਜ਼ੀ ਆ, 2 ਮਹੀਨੇ ਹੁੰਦੇ ਆ, ਵਿਆਹ ਸ਼ਾਦੀਆਂ ਤੇ ਜਾਣਾ, ਰਿਸ਼ਤੇਦਾਰਾਂ ਨੂੰ ਮਿਲਣਾ, ਪਰ 12 ਵਜੇ ਤੱਕ ਦਾ ਟਾਈਮ ਸਾਡਾ ਇੱਥੇ ਹੀ ਆ।
ਹੂੰ ਹੂੰ ਇੱਥੇ ਹੀ।
ਰਾਈਡਿੰਗ ਕਰਕੇ ਇੱਥੇ ਬਹਿਣਾ, ਇਹਨਾਂ ਦੇ ਖਰਖਰੇ ਮਾਰਨੇ, ਉਸ ਤੋਂ ਬਾਅਦ ਭਾਵੇਂ ਰਾਤ ਦੇ 12 ਵਜੇ ਤੱਕ ਜਿੱਥੇ ਮਰਜ਼ੀ ਘੁੰਮੀਏ, ਪਰ ਸਵੇਰ ਦੇ 12 ਤੱਕ ਇੱਥੇ ਹੀ ਆ।
ਹੂੰ ਹੂੰ ਹਾਂਜੀ। ਤੇ ਰਿਜ਼ਲਟਾਂ ਦੀਆਂ ਫੋਟੋਆਂ ਦੋਸਤੋ, ਕਰਨਦੇਵ ਨਾਂ ਗਾ ਘੋੜੇ ਦਾ, ਤੇ ਕਰਨਦੇਵ ਦੇ ਰਿਜ਼ਲਟਾਂ ਦੀਆਂ ਫੋਟੋਆਂ ਤੁਹਾਨੂੰ ਮੈਂ ਲਾ ਦੇਣਾ, ਚੈੱਕ ਕਰ ਲਓ। ਬੱਚੇ ਬਹੁਤ ਹੀ ਸੋਹਣੇ ਤੇ ਸਿਰਾ ਬੱਚੇ ਆਏ ਹੋਏ ਆ। ਬਾਕੀ ਜੇ ਗੱਲ ਕਰੀਏ ਬਾਈ ਜਗਵੀਰ ਫਾਰਮ ਦੀ, ਤਾਂ ਫਾਰਮ ਬਾਈ ਖੁੱਲੀ ਡੁੱਲੀ ਜਗ੍ਹਾ 'ਚ ਚਾਰੇ ਪਾਸੇ ਲੱਗਿਆ ਹੋਇਆ, ਮਤਲਬ ਕਮਾਦ ਮੱਠੀ ਮੱਠੀ ਬਾਈ ਜਦੋਂ ਆਉਂਦੀ ਹੈ ਹਵਾ ਤੇ ਕਮਾਦ ਸੜ ਸੜ ਜੇ ਕਰਦਾ ਤਾਂ ਫੀਲਿੰਗ ਅੱਡ ਹੀ ਆਉਂਦੀ ਹੈ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ। ਫੀਲਿੰਗ ਇੱਥੇ ਸਕੂਨ ਬਹੁਤ ਹੈ ਭਾਜੀ।
ਹੂੰ
ਇੱਕ ਤਾਂ ਜ਼ਿਲ੍ਹਾ ਸਾਡਾ ਹੁਸ਼ਿਆਰਪੁਰ, ਇੱਥੇ ਦਰਖਤ ਬਹੁਤ ਜ਼ਿਆਦਾ।
ਹੂੰ ਹੂੰ
ਹੁਣ ਸਾਡੇ ਕੋਲ ਉਹ ਦੋ ਅੰਬ ਆ ਜੇ, ਉਹ 70 ਸਾਲ ਪੁਰਾਣੇ ਆ ਭਾਜੀ।
ਅੱਛਾ ਬਾਈ, ਇਹ ਮੇਰੇ ਖਿਆਲ ਹੁਸ਼ਿਆਰਪੁਰ ਸ਼ਹਿਰ ਵੀ ਅੰਬਾਂ ਦੀ ਕਿਹਾ ਜਾਂਦਾ।
ਹਾਂਜੀ ਹਾਂ, ਅੰਬਾਂ ਦਾ ਹੀ ਹੈ। ਹਾਂਜੀ ਹਾਂਜੀ।
ਹੂੰ
ਇੱਥੇ ਪਹਿਲੋਂ ਵੀ ਬਹੁਤ ਅੰਬ ਹੁੰਦੇ ਸੀ, ਅੰਬਾਂ ਦੇ ਬਾਗ ਹੁੰਦੇ ਸੀਗੇ ਮੁਸਲਮਾਨਾਂ ਦੇ ਟਾਈਮ ਨਾ, ਆਪਣੇ ਆਜ਼ਾਦੀ ਤੋਂ ਪਹਿਲੋਂ।
ਹੂੰ ਹੂੰ ਅੱਛਾ ਬਾਈ।
ਤੇ ਹੁਣ ਵੀ ਸਾਨੂੰ ਕਈ ਕਹਿੰਦੇ ਆ ਕਿ ਇੱਥੋਂ ਪੱਟ ਕੇ ਪੱਧਰਾ ਕਰ ਦਿਓ। ਮੈਂ ਕਿਹਾ ਦਰਖਤ ਤਾਂ ਪੱਟਣਾ ਚਾਹੀਦਾ ਹੀ ਨਹੀਂ, ਨਾਲੇ ਇਹ ਇੰਨੇ ਪੁਰਾਣੇ ਆ, ਇਹਦੇ ਥੱਲੇ ਭਾਵੇਂ ਤੁਸੀਂ 20 ਘੋੜੀਆਂ ਬੰਨ੍ਹ ਲਓ।
ਬਾਕੀ ਬਾਈ ਦਾਦੇ ਪੜਦਾਦਿਆਂ ਦੀ ਯਾਦਗਿਰੀ ਆ ਹਨਾ, ਇੰਨਾ 70 ਸਾਲ ਪੁਰਾਣਾ ਬਹੁਤ ਹੋ ਜਾਂਦਾ ਬਾਈ।
ਇਹ ਯਾਦਗੀਰੀ ਹੈ ਯਾ ਯਾ ਯਾ।
ਹਾਂਜੀ ਬਾਈ।
ਅੰਬਾਂ ਦਾ ਫਾਈਨ ਵੀ ਕਰਦੇ ਆ ਉੱਤੇ 10,000 ਆ ਇੱਕ।
ਅੱਛਾ, ਇਹ ਵੀ ਭਾਜੀ ਸਾਰੇ ਪਹਿਲੋਂ ਦੇ ਹੀ ਬਣੇ, ਜਦੋਂ ਅਸੀਂ ਬਾਹਰ ਗਏ ਸੀਗੇ 15 ਸਾਲ ਹੋ ਗਏ।
ਹਾਂ, ਅੱਛਾ ਬਾਈ, ਆਹ ਆਪਣਾ ਮਕਾਨ।
ਤੇ ਇਹ ਸਾਰਾ ਕੁਝ ਪਹਿਲੋਂ ਦਾ ਹੀ ਬਣਿਆ, ਸਿਰਫ ਇਹਨਾਂ ਨੂੰ ਗੋਲ ਆਰਚਾਂ ਹੀ ਕੀਤੀਆਂ ਆ। ਕਮਰੇ ਵੀ ਪਹਿਲੋਂ ਦੇ ਆ, ਸਟੇਬਲਸ ਵੀ ਪਹਿਲੋਂ ਦੇ ਆ।
ਮਤਲਬ ਠੀਕ ਹੈ ਬਾਈ, ਇੱਕ ਦਿੱਖ ਮਤਲਬ ਫਾਰਮ ਜਿਹੀ ਵਾਲੀ ਦਿੱਤੀ ਹੈ ਬਾਅਦ ਚੋਂ।
ਹਾਂਜੀ, ਦੇਖ ਫਾਰਮ ਵਾਲੀ ਕਰ ਦਿੱਤੀ ਆ।
ਮਤਲਬ ਕਮਰੇ ਪੁਰਾਣੀ ਆ ਆਪਣੇ, ਜਗ੍ਹਾ ਪੁਰਾਣੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਅੰਬ ਪੱਟਣ ਦਾ ਬਾਈ ਜੱਸ ਕਿਵੇਂ ਕਹਿੰਦਾ ਸੀਗਾ ਤੂੰ ਵੀ ਉਰੇ ਫਾਈਨ?
ਇੱਥੇ ਸਾਡੇ ਦਸੂਹੇ ਲਾਗੇ ਭੂਆਰੀ ਹੋਣੀ ਆ, ਉਹਨਾਂ ਦੇ ਘਰੇ ਸੀਗਾ ਆਪਣੇ ਅੰਬਾਂ ਦਾ ਬੂਟਾ, ਕਹਿੰਦੇ ਚੱਲ ਪੱਧਰਾ ਕਰ ਦਿੰਦੇ ਆ। ਉਹ ਦੱਸਿਆ ਕਿ ਤੁਸੀਂ ਪੱਟ ਨਹੀਂ ਸਕਦੇ, ਤੁਹਾਨੂੰ 10,000 ਜੁਰਮਾਨਾ, ਕਿਉਂਕਿ ਅੰਬਾਂ ਦਾ ਸ਼ਹਿਰ ਆ। ਸੋ ਇੰਨਾ ਜਿੰਨੇ ਚਿਰ ਪਰਮਿਸ਼ਨ ਨਹੀਂ ਮਿਲਦੀ, ਕਿਸੇ ਨੂੰ ਤੰਗੀ ਨਹੀਂ ਜਾਂ ਕੁਝ ਵੀ ਹੋਵੇ, ਫੇਰ ਕੋਈ ਕਰ ਸਕਦੇ, ਪਰ ਅਦਰਵਾਈਜ਼ ਤੁਸੀਂ ਤਾਂ ਨਹੀਂ ਪੱਟ ਸਕਦੇ।
ਪੱਟ ਨਹੀਂ ਸਕਦੇ ਹੈ ਬਾਈ।
ਐਸਕੀ ਅਸੀਂ ਆਉਣਾ ਸੀ ਤੇ ਅਸੀਂ ਪਹਿਲੋਂ ਹੀ ਨਾ ਜਿੰਨੀਆਂ ਇਹਨੂੰ ਅੰਬੀਆਂ ਲੱਗੀਆਂ ਸੀਗੀਆਂ, ਇਹਨੂੰ ਪਹਿਲੋਂ ਪਾਣੀ ਛੱਡ ਕੇ ਕਲੀ ਕੁਲੀ ਕਰਾ ਕੇ ਰੱਖਿਆ ਹਨਾ, ਤੇ ਵਧੀਆ ਫਲ ਉਤਰਿਆ।
ਹੂੰ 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 ਹੂੰ
ਹੁਣ ਇਹਦਾ ਤਕਰੀਬਨ ਸਾਡੇ ਕੋਲ ਅਚਾਰ ਇੰਨਾ ਪਾਇਆ ਪਿਆ, ਅਸੀਂ ਸਾਰੇ ਰਿਸ਼ਤੇਦਾਰਾਂ ਨੂੰ ਵੀ ਦਿੱਤਾ ਤੇ ਆਪ ਵੀ ਉਹੀ ਚੱਲਣ ਦਿਆ।
ਹੂੰ ਹੂੰ
ਹੁਣ ਵਿਆਹ ਦੇ ਵਿੱਚ ਵੀ ਜਿੰਨੇ ਵੀ ਫੈਮਿਲੀ ਮੈਂਬਰ ਸੀਗੇ, ਇਹ ਨਹੀਂਗਾ ਕਿ ਕੋਈ ਅਚਾਰ ਬਾਹਰੋਂ ਲੈ ਕੇ ਆਂਦਾ।
ਹੂੰ
ਨਾਲੇ ਟੇਸਟ ਪੁਰਾਣਾ ਸਾਡਾ, ਅਸੀਂ ਨਿੱਕੇ ਹੁੰਦਿਆਂ ਵੀ ਇੱਥੋਂ ਹੀ ਖਾਂਦੇ ਰਹੇ ਆ ਨਾ, ਤੇ ਇਹ ਘਰ ਦਾ ਉਹੀ ਦੁਬਾਰਾ।
ਹੂੰ ਬਾਈ ਘਰ ਦੀਆਂ ਅੰਬੀਆਂ ਦਾ ਅਚਾਰ ਹੀ ਵੱਖਰਾ ਪੈਂਦਾ।
ਹਾਂਜੀ,
ਇਹ ਨਾ ਬਾਈ ਸਾਡੇ ਵੀ ਪਹਿਲਾਂ ਮਤਲਬ ਖੇਤ ਲੱਗੇ ਹੁੰਦੇ ਘੱਟੋ ਘੱਟ 10-15 ਬੂਝੇ, ਤੇ ਸਾਰੇ ਰਿਸ਼ਤੇਦਾਰਾਂ ਨੂੰ ਗੱਟਾਂ ਦੇ ਗੱਟੇ ਜਾਂਦੇ ਬਾਈ ਜਦੋਂ ਸੀਜ਼ਨ ਆ ਜਾਂਦਾ ਹੈ।
ਦਰਖਤ ਤਾਂ ਵਧੀਆ ਹੀ ਵਧੀਆ ਭਾਜੀ, ਦਰਖਤ ਪੱਟਣੇ ਚਾਹੀਦੇ ਨੇ।
ਇਹਦਾ ਹੁੰਦਾ ਹੀ ਆ ਬਾਈ। ਹੂੰ
ਹੁਣ ਆਹ ਅਰਜਨ ਦਾ ਦਰਖਤ ਇਹ ਡੈਡੀ ਜੀ ਉਹਨਾਂ ਨੇ ਲਾਇਆ ਸੀਗਾ।
ਹੂੰ ਅਰਜਨ ਸ਼ਾਲ।
ਹਾਂ, ਉਹ ਦੇਖੋ ਉਹਦੇ ਸੱਕ ਨਹੀਂ ਲਾਏ।
ਹੂੰ ਹਾਂ ਹਾਂ, ਇਹ ਹਾਰਟ ਨੂੰ ਬਹੁਤ ਚੰਗਾ।
ਲੋਕੀ ਇੱਥੋਂ ਲੈ ਕੇ ਬਹੁਤ ਜਾਂਦੇ ਆ, ਇਹ ਹਾਰਟ ਲਈ, ਸ਼ੂਗਰ ਲਈ ਬਹੁਤ ਜ਼ਿਆਦਾ ਚੰਗਾ ਆ।
ਹਾਰਟ ਨੂੰ ਬਹੁਤ ਚੰਗਾ।
ਹਾਂਜੀ ਹਾਂਜੀ
ਤੇ ਆਪਾਂ ਬਾਈ ਸੱਚ ਮੁੱਦੇ ਤੋਂ ਭਟਕ ਗਏ ਸੀਗੇ।
ਹਾਂਜੀ ਹਾਂਜੀ
ਚਲੋ ਭਰਾਵਾਂ ਦੀਆਂ ਗੱਲਾਂ ਦੋਸਤਾਂ ਇਹ ਚੱਲਦੀਆਂ ਰਹਿੰਦੀਆਂ। ਬਾਕੀ ਆਪਣਾ ਇਹ ਫਾਰਮ ਦੇ ਟੂਰ ਵਾਲਾ ਮਕਸਦ ਹੀ ਇਹ ਹੁੰਦਾ ਵੀ ਖੁੱਲੀਆਂ ਗੱਲਾਂ ਬਾਤਾਂ ਕਰ ਸਕੀਏ।
ਹਾਂਜੀ। ਯਾ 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 ਯਾ।
ਤੇ ਐਦੂ ਬਾਅਦ ਬਈ ਆਹ ਘੋੜੀ ਆ ਗਈ ਪੰਜ ਕਲਿਆਣੀ।
ਹਾਂਜੀ ਹਾਂਜੀ।
ਇਹ ਬਾਈ ਫਿਰ ਮੈਨੂੰ ਲੱਗਦਾ ਪਹਿਲੀ ਘੋੜੀ ਫਾਰਮ ਦੀ ਇਹੀ ਲੱਗਦੀ ਆ ਬਾਈ ਹਨਾ?
ਇਹ ਪਹਿਲੀ ਘੋੜੀ ਇਹ ਆ ਜੀ, ਇਹ ਆਪਣੇ ਸਤਵੀਰ ਵੀਰ ਤੋਂ ਲੈ ਕੇ ਆਂਦੀ ਅਜਨਾਲੇ ਵਾਲੇ ਤੋਂ।
ਠੀਕ ਆ ਬਾਈ।
ਹਾਂਜੀ ਹਾਂਜੀ। ਇਹ ਘੋੜੀ ਬਿਊਟੀ ਬਹੁਤ ਹੈ ਭਾਜੀ ਘੋੜੀ ਦੀ, ਬਹੁਤ ਬਰੀਕੀਆਂ ਆ, ਛੋਟਾ ਕੰਨ ਆ, ਫੇਸ ਛੋਟਾ ਆ, ਨੈਕ ਪ੍ਰੋਫਾਈਲ ਬਹੁਤ ਗੁੱਡ ਆ ਇਹਦੀ।
ਤੇ ਬਾਈ ਬਰੀਕੀਆਂ ਬਹੁਤ ਜ਼ਿਆਦਾ ਆ, ਕੰਨ ਕਿੱਡਾ ਸੋਹਣਾ ਬਾਈ ਹਨਾ? ਹੂੰ ਹੂੰ ਹੂੰ
ਤੇ ਉਦਾਂ ਵੀ ਘੋੜੀ ਗੁੰਦਮੀ ਜੀ ਘੋੜੀ ਆ, ਐਦਾਂ ਨਹੀਂ ਹੈਗਾ, ਹਾਂ ਫਿੱਟ ਘੋੜੀ ਆ ਯਾਰ।
ਹੂੰ ਫਿੱਟ ਜੀ ਘੋੜੀ ਆ। ਤੇ ਹਾਈਟ ਕਿੰਨੀ ਆ ਬਾਈ ਇਹਦੀ?
ਇਹਦੀ ਭਾਜੀ 62 ਹਾਈਟ ਆ, 62 ਪਲੱਸ ਆ। ਹਾਂਜੀ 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 ਹਾਂਜੀ।
62 ਇੰਚ ਹਾਈਟ ਆ। ਤੇ ਬਾਕੀ ਬਾਈ ਜੇ ਇੱਧਰ ਨਾਲ ਵਾਲੀ ਦੀ ਗੱਲ ਕਰੀਏ ਤਾਂ ਨਾਲ ਵਾਲੀ ਕਿਹੜੀ ਲਾਈਨ ਲੂਈਨ ਦੀ ਆ, ਕੋਈ ਕਨਫਰਮ ਹੈ ਇਹਦਾ?
ਇਹਦਾ ਭਾਜੀ ਲਾਈਨ ਦਾ ਨਹੀਂ ਪਤਾ ਹੈਗਾ, ਇਹ ਘੋੜੀ ਸਿਰਫ ਅਸੀਂ ਰਾਈਡਿੰਗ ਲਈ ਲਿਆਂਦੀ ਸੀਗੀ।
ਠੀਕ ਹੈ ਬਾਈ।
ਇਹ ਆਈ ਆ ਲੁਧਿਆਣੇ ਤੋਂ।
ਅੱਛਾ ਬਾਈ, ਲੁਧਿਆਣੇ ਤੋਂ ਆਈ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਫਿਲਹਾਲ ਕਿਵੇਂ ਗੱਭਣਾ ਬਾਈ?
ਇਹ ਆਪਣੇ ਕਰਨਦੀਪ ਤੋਂ ਗੱਭਣ ਆ।
ਠੀਕ ਹੈ ਬਾਈ, ਇਹਨੂੰ ਕਰਨ ਦੇ ਵੀ ਦਿੱਤਾ।
ਹਾਂਜੀ ਹਾਂਜੀ। ਅਸੀਂ ਫੇ ਭਾਜੀ ਸਾਨੂੰ ਇਹੀ ਸੀਗਾ, ਜਿੰਨੀ ਘੋੜੀ ਦੀ ਹਾਈਟ ਆ, ਜਿੰਨਾ ਇਹਦਾ ਖੁੱਲਾ ਜੁੱਸਾ ਆ, ਵੱਡੇ ਪੇਟੇ ਦੀ ਆ, ਕਿ ਬੱਚਾ ਓਨਾ ਵਧੀਆ ਆਊਗਾ।
ਹੂੰ ਹੂੰ
ਸਪੈਸ਼ਲੀ ਭਾਜੀ ਆਪਣੇ ਦੂਜਾ ਲਿਆਂਦੀ ਤਾਂ ਸੀਗੇ ਕਿ ਰਾਈਡਿੰਗ ਵਾਸਤੇ ਇੱਥੇ ਤੁਸੀਂ ਬੱਚਾ ਚਾੜੋ, ਸਭ ਤੋਂ ਸਾਊ ਘੋੜੀ ਆ। ਜੇ ਕੋਈ ਉੱਦਾਂ ਵੀ ਸ਼ੌਂਕ ਨੂੰ ਰਾਈਡਿੰਗ ਦੇ ਸਭ ਤੋਂ ਪਹਿਲਾਂ ਇੱਥੇ ਚਾੜੀਦਾ ਕਿ ਬੰਦਾ ਹੌਲੀ ਹੌਲੀ ਟ੍ਰੇਨਡ ਹੋ ਜਾਵੇ। ਜਦੋਂ ਆਪਾਂ ਵੀ ਇੱਥੇ ਆਏ ਸੀਗੇ ਜਾਂ ਮੈਂ ਪਹਿਲਾਂ ਆਇਆ ਸੀਗਾ, ਮੈਂ ਨਹੀਂ ਚੜਿਆ ਸੀ, ਸਭ ਤੋਂ ਪਹਿਲਾਂ ਇੱਥੇ ਚੜਿਆ, ਫਿਰ ਦੂਜੇ ਚੜਿਆ, ਫਿਰ ਸਾਹਨ ਤੇ ਚੜਿਆ।
ਸਾਊ
ਓਏ ਹੋਏ ਹੋਏ। ਤੇ ਫਿਰ ਇੱਕ ਵਾਰੀ ਦੂਜਾ ਕੱਲੀ ਘੋੜੇ ਦੇ ਚੜਨ ਦਾ ਵੀ ਓਨਾ ਸਵਾਦ ਆ, ਡਿੱਗਣ ਦਾ ਵੀ ਓਨਾ ਹੀ ਸਵਾਦ ਆ। ਤੇ ਬਾਣ ਪੂਰੇ ਪੋਲੇ ਹੁੰਦੇ ਆ, ਜਿੱਦਾਂ ਮਰਜ਼ੀ ਚੜੀ ਜਾਓ, ਡਿੱਗੀ ਜਾਓ।
ਸਹੀ ਗੱਲ ਆ।
ਤੇ ਪਰ ਇੰਨਾ ਹੈ ਕਿ ਚਲੋ
ਚਲੋ ਬਾਈ।
ਰੇਵੀਆ ਬਹੁਤ ਵਧੀਆ ਤੁਰਦੀ ਆ।
ਚਾਲਾਂ ਬਾਈ ਦੋਨੇ ਹੀ ਹੁਣ ਫਿਰ ਵੱਡੀ।
ਹਾਂਜੀ ਹਾਂਜੀ, ਰੇਵੀਆ ਤਾਂ ਇੰਨਾ ਵਧੀਆ ਤੁਰਦੀ ਆ, ਹੁਣ ਨਿਆਣਿਆਂ ਨੂੰ ਵੀ ਲੈ ਕੇ ਬਹਿ ਜਾਈਦਾ ਉੱਤੇ, ਜਾਂ ਆਪ ਵੀ ਜਿਹਨੇ ਵੀ ਰਾਈਡਿੰਗ ਫਸਟ ਟਾਈਮ ਕਰਨੀ ਆ ਪਹਿਲਾਂ ਇੱਥੇ ਬਿਠਾਈਦਾ, ਤੁਰਦੀ ਬਹੁਤ ਵਧੀਆ।
ਇੱਕ ਦਿਨ ਮੋਟਰਸਾਈਕਲ ਦੇ ਨਾਲ ਜਾਂਦੇ 35 ਸਪੀਡ ਤੇ ਰੇਵੀਆ ਹੀ ਤੁਰਦੀ ਸੀਗੀ, ਦੂਜੀ ਨਾਲ ਘੋੜੀ ਉਹ ਪੂਰੀ ਹੋ ਗਈ ਸਪਾਟਾ।
ਮਤਲਬ ਟ੍ਰੇਨਿੰਗ ਇਹਦੇ ਤੇ, ਟ੍ਰੇਨਿੰਗ ਇਹਦੇ ਤੇ ਦਿੰਦੇ ਹੋ ਨਾ ਬੰਦੇ ਨੂੰ। ਤੇ ਵੱਡੇ ਭਾਈ ਉਹ ਅਬਲਕ ਦੀ ਗੱਲ ਕਰੀਏ, ਅਬਲਕ ਦੀ ਕਿੰਨੀ ਹਾਈਟ ਆ?
ਅਬਲਕ ਭਾਜੀ ਇਹ 59 ਹੈ ਇਹਦੀ।
ਠੀਕ ਆ ਬਾਈ।
ਉਦਾਂ 60 ਵੀ ਕਹਿ ਦਿੰਦੇ ਆ, ਹੈਗੀ ਵੀ ਆ, ਪਰ ਆਪਾਂ 59 ਹੀ ਕਹਿੰਦੇ ਭਾਜੀ, ਇੱਕ ਝੂਠ ਨਹੀਂ ਬੋਲਣਾ।
ਹਾਂਜੀ ਬਾਈ।
ਪਰ ਇਹਦੀ ਲੈਂਥ ਬਹੁਤ ਆ, ਘੋੜੀ 'ਚ ਬਰੀਕੀਆਂ ਬਹੁਤ ਆ, ਇਹਦੇ ਕੰਨ, ਇਹਦੀ ਫੇਸ ਪ੍ਰੋਫਾਈਲ। ਤੇ ਪਹਿਲੋਂ ਇਹਦਾ ਬੱਚਾ ਲਿਆ ਆਲਰੇਡੀ।
ਅੱਛਾ ਬਾਈ।
ਹਾਂ ਹਾਂ, ਬਹੁਤ ਸੋਹਣਾ, ਸੁੰਦੀ ਬਹੁਤ ਵਧੀਆ ਹੈ।
ਸੁਨੱਖਾਪਣ ਬਹੁਤ ਆ ਬਾਈ।
ਵੇਲ 'ਚ। ਪਰ ਇੱਕ ਨਾ ਇਹ ਦਲੇਰ ਘੋੜੀ ਬਹੁਤ ਆ।
ਹਾਂਜੀ ਬਾਈ।
ਕਹਿੰਦੇ ਨਹੀਂ ਹੁੰਦੇ ਜਿਹੜਾ ਮਾਰਨ ਖੰਡਾ ਬੋਲਦੇ ਆ ਵਗਦਾ ਜ਼ਿਆਦਾ ਹੁੰਦਾ, ਸੇਮ ਹੈਗੀ ਕੌੜੀ ਆ, ਪਰ ਇਹਨੂੰ ਅਸੀਂ ਰਾਈਡ ਤੇ ਜ਼ਰੂਰ ਕਰੀਦਾ ਹੀ ਕਰੀਦਾ, ਉਹਨਾਂ ਵੀ ਥੋੜੀ ਕੰਡ ਵੀ ਝੜੀ ਰਹਿੰਦੀ ਆ। ਪਰ ਇਹਦਾ ਇਦਾਂ ਆ ਭਾਜੀ, ਇੰਨੀ ਦਲੇਰ ਘੋੜੀ ਆ ਨਾ ਇਹ, ਜਿੱਧਰ ਮਰਜ਼ੀ ਵਾੜ ਦੋ।
ਅੱਛਾ ਬਾਈ।
ਹਾਂ, ਤੇ ਤੁਰਨਾ ਇਹਨੇ ਐਨ ਨੈਕ ਚੱਕ ਕੇ। ਤੇ ਤੁਰਦੀ ਬਹੁਤ ਸੋਹਣਾ।
ਤੁਰਦੀ ਸੋਹਣਾ, ਮਤਲਬ ਫਾਰਮ ਚ ਹੋ ਕੇ ਤੁਰਦੀ ਆ ਪੂਰੀ।
ਮੈਂ ਕਿਹਾ ਜੀ ਦਲੇਰ ਵੀ ਇੰਨੀ ਆ, ਕੋਈ ਮਰਜ਼ੀ ਚੀਜ਼ ਆ ਜੇ ਕਿਸੇ ਚੀਜ਼ ਤੋਂ ਨਹੀਂ ਡਰਦੀ, ਜਿਹ ਚ ਮਰਜ਼ੀ ਵਾੜ ਦੋ, ਮਗਰ ਦੂਜੀਆਂ ਵੀ ਮਗਰ ਹੀ ਵੜ ਜਾਂਦੀਆਂ ਇਹਦੇ।
ਅੱਛਾ ਬਾਈ, ਕਿਉਂ ਫਿਰ ਜਦੋਂ ਇਹ ਟੱਪ ਗਈ ਫਿਰ ਦੂਜੀ ਵੀ ਕਹਿੰਦੇ ਨੇ ਮੈਂ ਵੀ ਟੱਪ ਜੂ, ਰੀਸੋ ਰੀਸ ਨਾ ਜਾਨਵਰ ਹੋ ਜਾਂਦਾ। ਤੇ ਇਹ ਕਿਵੇਂ ਬਾਈ ਹੁਣ ਗੱਭਣ?
ਇਹ ਆਪਣੇ ਇਹ ਵੀ ਕਰਨਦੇਵ ਤੋਂ ਹੀ ਗੱਭਣ ਆ।
ਇਹਨੂੰ ਵੀ ਕਰਨਦੇਵ ਹੀ।
ਹਾਂਜੀ, ਇਹ ਕਰਨਦੇਵ ਤੋਂ ਆ। ਜਿਹੜੀ ਆਪਣੀ ਆ ਪਹਿਲੀ ਆ ਮੱਥੇ ਪੱਟੇ ਵਾਲੀ ਜ਼ਾਰਾ ਘੋੜੀ, ਇਹ ਹੈਗੀ ਆ ਆਪਣੇ ਤਿੰਦਰ ਵਾਲੇ ਸੂਰਯਵੰਸ਼ ਤੋਂ। ਸੂਰਯਵੰਸ਼ ਦੀ ਵੀ ਸੇਮ ਹੀ ਮਾਰਕਿੰਗ ਆ, ਤਿੰਨ ਪੈਰ ਚਿੱਟੇ ਆ ਉਹਦੇ।
ਹਾਂਜੀ ਬਾਈ।
ਸੇਮ ਹੀ ਉਹਦੇ ਬਲੇਜ਼ ਆ ਤੇ ਇਹਦੇ ਵੀ ਸੇਮ ਹੀ ਆ।
ਸੂਰਯਵੰਸ਼ ਵਾਲੀ ਮਾਰਕਿੰਗ ਆ ਗਈ।
ਹਾਂਜੀ ਹਾਂਜੀ ਹਾਂਜੀ।
ਇਹਦਾ ਕਰਕੇ ਬਾਈ ਫਿਰ ਉਸੇ ਦਾ ਕਰਕੇ ਇਹਨੂੰ ਸੂਰਯਵੰਸ਼ ਦਿੱਤਾ।
ਇਹਦੇ ਮਾਰਕਿੰਗ ਕਰਕੇ ਭਾਜੀ।
ਮਾਰਕਿੰਗ ਕਰਕੇ।
ਮਾਰਕਿੰਗ ਕਰਕੇ।
ਤੇ ਬਾਈ ਜੇ ਆਪਣੀ ਕਰਨਦੇਵ ਦੀ ਗੱਲ ਕਰੀਏ, ਕਰਨ ਬਰੀਕੀਆਂ 'ਚ ਕਰਨਦੇਵ ਵੀ ਬਾਈ ਬਹੁਤ ਕੰਨਾ ਕੁੰਨਾ ਪੱਖੋਂ ਹਨਾ,
ਨਾਲੇ ਇਹ ਕਰਨਦੇਵ ਅਸਲ 'ਚ ਸਾਡੇ ਤੋਂ ਆਇਆ ਇਹਨੂੰ ਵੀ 2 ਮਹੀਨੇ ਹੋਏ, ਨਹੀਂ ਤਾਂ ਭਾਵੇਂ ਆਪਾਂ ਕਰਨਦੇਵ ਹੀ ਦੇ ਦਿੰਦੇ। ਇਹ ਕਰਨਦੇਵ ਨੂੰ ਆਏ ਨੂੰ ਸਾਡੇ ਕੋਲ 2 ਮਹੀਨੇ ਹੋਏ ਆ, ਇਹ 7 ਮਹੀਨੇ ਦੀ ਆਲਰੇਡੀ ਗੱਭਣ ਆ ਉਤੋਂ ਸੂਰਯਵੰਸ਼ ਤੋਂ।
ਇਹ ਫਿਰ ਪਹਿਲੀ?
ਹਾਂਜੀ, ਇਹ ਪਹਿਲੋਂ ਗੱਭਣ ਸੀ।
ਪਹਿਲਾਂ ਆ ਗਈ। ਤੇ ਕਰਨਦੇਵ ਵੀ ਦੋਸਤੋ ਤੁਸੀਂ ਦੇਖ ਲਓ, ਮੈਂ ਤੁਹਾਨੂੰ ਲਾ ਦਿੰਦਾ ਸ਼ਾਰਟ ਸੁੰਬਾ ਕੰਨੀਓਂ ਦੇਖ ਲਓ ਨਾ, ਸਾਰੇ ਪਾਸੋਂ ਮਜ਼ਬੂਤੀ ਕੰਨੀਓਂ ਬਾਈ ਪੂਰਾ ਘੋੜਾ 9 ਬਰ 9।
ਪੂਰਾ ਵਧੀਆ। ਇਸ ਵੇਲੇ ਭਾਜੀ ਸਾਡੇ ਕੋਲ ਤਿੰਨ ਤੋਹਫੇ ਤਾਂ ਹੈਗੇ ਹੀ ਆ, ਇੱਕ ਤਿੰਦਰ ਵਾਲਾ ਸੂਰਯਵੰਸ਼ ਹੈਗਾ ਆ, ਆਪਣੇ ਕੋਲ ਕਰਨਦੇਵ ਆ ਤੇ ਫਤਿਹ ਘੋੜਾ ਆ ਅਮਰਜੀਤ ਭਾਜੀ ਕੋਲ।
ਤੇ ਨੁਕਰੇ ਦਾ ਭਾਈ ਟੇਸਟ ਨਹੀਂ ਦੇਖਿਆ, ਪਰ ਨੁਕਰੇ ਦਾ ਕਿਵੇਂ?
ਨੁਕਰੇ ਦਾ ਦੇਖਣਾ ਹੈ ਆ ਅਜੇ, ਪਰ ਪਹਿਲੋਂ ਮੇਰੀ ਤਾਂ ਤਿੰਦਰ ਦੀ ਇਹ ਸਲਾਹ ਹੈਗੀ ਆ ਕਿ ਪਹਿਲੋਂ ਅਸੀਂ ਮਾਰਵਾੜੀ ਹੋਈ ਵਧੀਆ ਰੱਖਣੇ ਆ। ਹੁਣ ਜਦੋਂ ਅਸੀਂ ਆਹ ਘੋੜੀ ਲੈ ਕੇ ਆਂਦੀ ਸੀ ਨਾ ਐਕਚੁਅਲੀ, ਉਦੋਂ ਪੁੱਛਿਆ ਨਹੀਂ ਕਿਸੇ ਤੋਂ, ਅਸੀਂ ਇਦਾਂ ਹੀ ਆਪ ਹੀ ਸਲਾਹ ਕਰਕੇ ਲਿਆਂਦੀ।
ਹਾਂਜੀ ਬਾਈ,
ਇਹ ਹੈਗੀ ਚੰਬੀ। ਹੁਣ ਸਾਨੂੰ ਉਦੋਂ ਮਾਰਵਾੜੀ 'ਚ ਪਤਾ ਨਹੀਂ ਸੀਗਾ ਚੰਬੀ ਤੇ ਕਿਹੜੀ ਦੂਜੀ ਆ ਨਾ, ਸਾਨੂੰ ਸੀਗਾ ਲਾਲ ਹੀ ਆ।
ਵੀ ਘੋੜੀ ਤੇ ਘੋੜੀ ਆ ਹਨਾ।
ਹਾਂ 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 ਹਾਂ।
ਤੇ ਪਰ ਇਹ ਨਹੀਂ ਹੈਗਾ ਜੇ ਇਹ ਚੰਬੀ ਆ, ਇਹ ਓਨੀ ਵਧੀਆ ਰਾਈਡ ਕਰਦੀ ਆ, ਖੁੱਲੇ ਪੇਟੇ ਦੀ ਆ, ਜਿੰਨਾ ਇਹਦਾ ਕੱਦ ਆ, ਬੱਚਾ ਬਹੁਤ ਵੱਡਾ ਦਿੰਦੀ ਭਾਜੀ ਇਹ ਘੋੜੀ। ਸਾਡੇ ਕੋਲ ਆ ਕੇ ਇਹ ਸੂਈ ਸੀਗੀ, ਇਹਦੀ ਵਸ਼ੇਰੀ ਥੱਲਿਓਂ ਦੀ ਨਿਕਲ ਬਹੁਤ ਹੀ।
ਪਿੱਟ ਲਾ ਬਾਈ ਘੋੜੀ।
ਇਹਦੀ ਖੁਰਾਕ ਦੂਜੀਆਂ ਘੋੜੀਆਂ ਨਾਲੋਂ ਡਬਲ ਆ।
ਜ਼ਰੂਰੀ ਨਹੀਂ ਬਾਈ ਵੀ ਚੰਬੀ ਘੋੜੀ ਆਪਾਂ ਕਹਿ ਦਿੰਦੇ ਆ ਨਾ, ਕਈ ਵਾਰੀ ਬਾਈ ਚੰਬੀਆਂ ਨੇ ਵੀ ਬੜੇ ਤਗੜੇ ਤਗੜੇ ਬੱਚੇ ਦਿੱਤੇ ਆ।
ਹਾਂਜੀ ਹਾਂਜੀ ਸਹੀ ਗੱਲ ਆ ਭਾਜੀ।
ਹੁਣ ਆਪਣੇ ਜਸਪਾਲ ਅੰਕਲ ਕੋਲ ਆ ਘੋੜਾ ਪਦਮ।
ਹਾਂ, ਬਹੁਤ ਹਾਈਟ ਆ
ਉਹ ਵੀ ਬਾਈ ਚੰਬੀ ਦੇ ਹੀ ਆ, ਕਿੱਡੀ ਤਕੜੀ ਚੀਜ਼ ਆ ਹਨਾ, ਤੇ ਉਹੀ ਉਹੀ ਚੀਜ਼ ਹੋ ਜਾਂਦੀ ਆ ਬਾਈ ਹਨਾ।
ਨਹੀਂ, ਮੈਂ ਪਹਿਲੋਂ ਦੇ ਦੇਣ ਲੱਗੇ ਸੀ, ਅਸੀਂ ਜਦੋਂ ਲੈ ਕੇ ਆਂਦੇ ਨਾ, ਅਸੀਂ ਦੇ ਦੇਣ ਲੱਗੇ, ਫਿਰ ਤਿੰਦਰ ਨੇ ਹੀ ਕਿਹਾ ਸਾਨੂੰ ਕਿ ਨਹੀਂ, ਕਿ ਘੋੜੀ ਵੱਡੀ ਆ, ਤੁਸੀਂ ਰਾਈਡ ਕਰੋ, ਥੋੜਾ ਚਿਰ ਆਉਣਾ ਹੁੰਦਾ, ਜੇ ਰਾਈਡ ਵੀ ਨਾ ਕੀਤਾ ਹਨਾ। ਹੁਣ ਅਸੀਂ ਸਾਰੇ ਜਾਣੇ ਚੜ ਕੇ ਘੋੜੀਆਂ ਤੇ ਜਾਈਦਾ ਆ। ਤੇ
ਇੱਕ ਦੋਸਤ, ਹਾਂ, ਇੱਕ ਜਸਬੀਰ ਬਾਈ, ਮੈਂ ਆਪਣੇ ਦੋਸਤਾਂ ਨੂੰ ਗੱਲ ਦੱਸਣਾ ਚਾਹੂੰਗਾ ਵੀ ਦੋਸਤੋ ਤੁਸੀਂ ਇੱਕ ਗੱਲ ਦੇਖੋ ਵੀ ਬਾਈ ਜਗਬੀਰ, ਬਾਈ ਜਸਦੀਪ ਹਨਾ, ਤੇ ਦੋਨੇ ਭਰਾਵਾਂ ਨੂੰ ਮਤਲਬ ਕੱਲਾ ਸ਼ੌਂਕ ਸੀ, ਤੇ ਸ਼ੌਂਕ ਨੇ ਬਾਈ ਕਿੰਨਾ ਕੁਝ ਸਿਖਾਤਾ ਤੁਹਾਨੂੰ।
ਸਹੀ ਗੱਲ,
ਕਿੰਨੀ ਘੋੜਿਆਂ ਬਾਰੇ ਕਿੰਨੀ ਨੌਲੇਜ, ਜਾਣਕਾਰੀ ਇਕੱਠੀ ਹੋ ਗਈ ਹੈ ਨਾ, ਪਤਾ
ਘੋੜਿਆਂ ਬਾਰੇ ਹੋ ਗਈ। ਪਲੱਸ ਭਾਜੀ ਤੁਹਾਨੂੰ ਗੱਲ ਦੱਸਦਾ, ਅੱਗੇ ਆਉਣਾ, ਗੱਡੀਆਂ ਚੱਕਣੀਆਂ, ਸ਼ਹਿਰਾਂ ਨੂੰ ਚੱਲ ਜਾਣਾ, ਉੱਥੇ ਸ਼ਾਮ ਤੱਕ ਕਦੀ ਰੈਸਟੋਰੈਂਟ ਚੱਲ ਗਏ, ਕਦੀ ਕਿਸੇ ਕੋਲ ਚੱਲ ਗਏ ਹਨਾ, ਮੁੜ ਕੇ ਰਾਤ ਨੂੰ ਘਰੇ ਆ ਗਏ, ਸਾਰਾ ਟਾਈਮ ਇਦਾਂ ਹੀ ਨਿਕਲ ਜਾਂਦਾ ਸੀਗਾ। ਸਾਰਾ ਕੁਝ ਪਹਿਲੋਂ ਹੀ ਬਣਿਆ ਸੀਗਾ, ਪਰ ਇੱਥੇ ਆਉਣਾ ਜਰਾ ਦੀ ਜਰਾ, ਬਸ ਉਤਰਨਾ ਤੇ ਚੱਲ ਜਾਣਾ। ਹੁਣ ਭਾਜੀ ਇਹਨਾਂ ਦੇ ਕਰਕੇ ਅਸੀਂ ਇੱਥੇ ਰਹੀਦਾ ਆ, ਰੌਣਕ ਲੱਗੀ ਰਹਿੰਦੀ। ਈਵਨ ਸਾਡੇ ਪਿੰਡ ਦੇ ਮੁੰਡੇ, ਅੱਛਾ ਜਿਹੜੇ ਮੁੰਡੇ ਕੰਮ ਕਰਦੇ ਆ, ਉਹਨਾਂ ਨੂੰ ਕੰਮ ਕਰਨ ਦੀ ਲੋੜ ਹੀ ਨਹੀਂ ਪੈਂਦੀ, ਸੱਚੀ ਗੱਲ ਹੈ ਜਿਹੜੀ। ਬਾਕੀ ਜਿੰਨੇ ਸਾਡੇ ਜਿੱਦਾਂ ਟੱਬਰ ਦੇ ਮੁੰਡੇ ਲਾ ਲਓ ਜਾਂ ਆਪਣੇ ਪਿੰਡ ਦੇ ਜਿੰਨੇ ਵੀ ਜਾਣੇ ਆ ਮੁੰਡੇ, ਉਹ ਆ ਕੇ ਆਪ ਹੀ ਕੋਈ ਖਰਖਰਾ ਮਾਰਨ ਲੱਗਾ ਹੁੰਦਾ, ਕੋਈ ਰਾਈਡਿੰਗ ਤੇ ਲੈ ਕੇ ਚੱਲ ਜਾਂਦਾ, ਕੋਈ ਪਾਣੀ ਪਿਲਾਉਣ ਦਿਆ ਆ, ਕੋਈ ਸਟੇਬਲ ਸਾਫ਼ ਕਰੀ ਜਾਂਦਾ, ਸ਼ੌਂਕ ਨਾਲ ਹੀ ਕਰੀ ਜਾਂਦੇ ਭਾਜੀ।
ਸ਼ੌਂਕ ਨਾਲ ਹੀ ਕਰੀ ਜਾਂਦੇ ਬਾਈ। ਸ਼ੌਂਕ ਵੱਡੀ ਚੀਜ਼ ਆ ਬਾਈ, ਸ਼ੌਂਕ ਬਹੁਤ ਕੁਝ ਸਿਖਾ ਦਿੰਦਾ।
ਮੇਰੇ ਹਿਸਾਬ ਨਾਲ ਭਾਜੀ ਜੇ ਮੰਨ ਲਓ ਕਿਸੇ ਨੇ ਘੋੜੀ ਰੱਖੀ ਆ ਨਾ, ਉਹਨੂੰ ਘਾਟਾ ਨਹੀਂ ਪੈਂਦਾ। ਈਵਨ ਕਿ ਉਹਦਾ ਜਿਹੜਾ ਨਿਆਣਾ ਆ, ਉਹ ਸਾਰੀ ਦਿਹਾੜੀ ਬਿਜ਼ੀ ਰਹੂਗਾ, ਕਦੀ ਖਰਖਰਾ ਮਾਰ ਲਿਆ, ਕਦੀ ਪਾਣੀ ਪਿਲਾ ਲਿਆ, ਕਦੀ ਰਾਈਡਿੰਗ ਤੇ ਚੱਲ ਗਿਆ, ਬਸ ਆਲੇ ਦੁਆਲੇ ਦਿਮਾਗ ਦੂਜੇ ਪਾਸੇ ਜਾਊਗਾ ਤਾਂ ਫੇਰ ਹੀ ਆ।
ਬਸ
ਮੇਰੇ ਹਿਸਾਬ ਨਾਲ ਰੱਖਣੀ ਚਾਹੀਦੀ ਆ ਹਰੇਕ।
ਚਾਹੀਦੀ ਆ ਬਾਈ। ਜਦੋਂ ਬਾਈ ਬਾਕੀ ਦੋਸਤੋ ਆਪਾਂ ਤਾਂ ਹਨਾ ਇੱਥੇ ਇੰਡੀਆ ਚਲੋ ਆਪਾਂ ਖੇਤੀ ਕਰਦੇ ਆ ਪੰਜਾਬ 'ਚ ਹਨਾ ਸਾਰਾ ਸਿਸਟਮ, ਤੇ ਬਾਈ ਹੋਰ ਦੇਖੋ ਤੁਸੀਂ ਕਿੱਡਾ ਵੱਡਾ ਹੌਸਲਾ ਵੀ ਬਾਹਰ ਰੱਖ ਕੇ ਵੀ ਜਿਹੜੇ ਇੱਥੇ ਜਾਨਵਰ ਪਾਲੀ ਜਾਂਦੇ ਨੇ ਹਨਾ। ਤੇ ਬਾਈ ਜਗਵੀਰ ਬਹੁਤ ਬਹੁਤ ਬਾਈ ਧੰਨਵਾਦ, ਬਹੁਤ ਵਧੀਆ ਲੱਗਿਆ ਬਾਈ ਗੱਲਬਾਤ ਕਰਕੇ।
Thank you, thank you.
ਤੇ ਬਾਕੀ ਬਾਈ ਇਨਸਪੀਰੇਸ਼ਨ ਆ ਜਿਹੜੇ ਬੰਦੇ ਬਾਈ ਚਲੋ ਹਨਾ ਕੁਝ ਵੀ ਆ ਸ਼ੌਂਕ 'ਚ ਨਵੇਂ ਆ, ਉਹਨਾਂ ਲਈ ਵੀ ਇਨਸਪੀਰੇਸ਼ਨ ਦਾ ਇੱਕ ਆਪਾਂ ਕਹਿ ਸਕਦੇ ਆ ਵੀ
ਇਨਸਪੀਰੇਸ਼ਨ ਵੀ ਹੈ ਭਾਜੀ। ਦੂਸਰਾ ਜਿਹੜਾ ਅੱਜ ਕੱਲ ਦੀ ਲਾਈਫ ਹੈ ਨਾ, ਇੰਟਰਨੈਟ ਦਾ ਯੁੱਗ ਆ।
ਹਾਂਜੀ।
ਸਾਰੀ ਦੁਨੀਆ ਡਿਪਰੈਸਡ ਤੁਰੀ ਫਿਰਦੀ ਆ, ਕਿਉਂਕਿ ਭੱਜ ਨੱਠ ਹਰੇਕ ਦੀ ਬਹੁਤ ਜ਼ਿਆਦਾ ਲੱਗੀ ਆ। ਇਹ ਜਿਹੜੇ ਜਾਨਵਰ ਹੁੰਦੇ ਆ ਨਾ ਭਾਜੀ, ਇਹ ਡਿਪਰੈਸ਼ਨ ਨੂੰ ਦੂਰ ਕਰਦੇ ਆ ਕਿਉਂਕਿ ਇਹਦੇ ਕੋਲ ਬੰਦਾ, ਆਪਾਂ ਕਿਹੜੀ ਇਹਨਾਂ ਨਾਲ ਗੱਲਾਂ ਕਰਨੀਆਂ ਹੁੰਦੀਆਂ, ਸਿਰਫ ਜਾ ਕੇ ਬੰਦਾ ਦੇਖਦਾ ਰਹਿੰਦਾ, ਕਦੀ ਐ ਨੂੰ ਭੱਜ ਗਏ।
ਬਾਈ।
ਹੁਣ ਮੈਂ ਇੱਥੇ ਮੇਰੇ ਕੋਲ 45 60 ਕੁੱਕੜ ਆ, 45 50 ਹੋਣੇ ਆ, ਪਹਿਲੋਂ 70 ਸੀਗੇ ਰੱਖੇ, ਕੁਛ ਬਿੱਲੇ ਬੁੱਲੇ ਹੀ ਚੱਕ ਕੇ ਲੈ ਗਏ ਇਧਰੋਂ, ਤੇ ਹੁਣ ਇਸ ਵੇਲੇ 45 ਆ ਕੁੱਕੜ ਦੇਸੀ। ਮੇਰਾ ਸੀਗਾ ਕਿ ਚਲੋ ਜਾਵਾਂਗੇ, ਇੱਥੇ ਆਂਡੇ ਵੀ ਨਿਆਣਿਆਂ ਨੂੰ ਦੇਸੀ ਮਿਲਣਗੇ, ਨਾਲੇ ਆਪ ਇੱਥੇ ਆ ਕੇ ਖਾ ਲਿਆ ਕਰਾਂਗੇ। ਉਹਨਾਂ ਨਾਲ ਪਿਆਰ ਇੰਨਾ ਪੈ ਗਿਆ, ਇੱਕ ਵੀ ਨਹੀਂ ਉਦਣ ਦਾ ਵੱਢਿਆ।
ਅੱਛਾ ਬਾਈ।
ਜੇ ਚਿਕਨ ਵੀ ਖਾਣਾ ਮੁੱਲ ਲੈ ਆਈਦਾ ਜਾ ਕੇ, ਇਹਨਾਂ ਚੋਂ ਇੱਕ ਵੀ ਨਹੀਂ। ਨਹੀਂ ਤੇ ਸੀਗਾ ਕਿ ਨਹੀਂ ਘਰ ਦੇ ਕੁੱਕੜਿਆ ਜਾ ਕੇ ਆਪਣਾ ਹਾਂ, ਕਿ ਆਪਾਂ ਜਾ ਕੇ ਰੋਜ਼, ਹਾਂ
ਵੱਢ ਲਾਂਗੇ। ਵੀ ਜਦੋਂ ਜੀ ਕਰੂ ਚੱਲ ਯਾਰ ਵੱਢ ਲਾਂਗੇ ਯਾਰ, ਹਨਾ।
ਇੱਕ ਵੀ ਨਹੀਂ ਜਿੱਦਣ ਦੇ ਆਏ, ਕਿਉਂਕਿ ਸਾਰਿਆਂ ਨਾਲ ਪਿਆਰ ਪੈ ਗਿਆ।
ਪਿਆਰ ਪੈ ਗਿਆ। ਨਾਂ ਰੱਖ ਰੱਖੇ ਹੋਣੇ ਬਾਈ ਮੈਨੂੰ ਲੱਗਦਾ।
ਮੈਂ ਕਿਹਾ ਜੀ ਇੱਥੇ ਭੱਜੇ ਹੀ ਫਿਰਦੇ, ਹੁਣੇ ਹੀ ਅਜੇ ਅੰਦਰ ਕੀਤੇ ਆ, ਇਹ ਤਾਂ ਭੱਜੇ ਫਿਰਦੇ ਹੁੰਦੇ, ਰੌਣਕ ਲੱਗੀ ਹੁੰਦੀ ਪੂਰੀ।
ਹਾਂ ਹਾਂ ਬਾਈ। ਤੇ ਦੋਸਤੋ ਕਰਨਦੇਵ ਦੀ ਤੁਹਾਨੂੰ ਮੈਂ ਦੁਬਾਰੇ ਦੱਸ ਦਿੰਦਾ ਵੀ ਭਾਈ ਦੇਵ ਘੋੜਾ ਜਿਹੜਾ ਬਾਈ ਮਨੂ ਸ਼ਰਮੇ ਕੋਲ ਆ, ਉਹਦਾ ਡਾਇਰੈਕਟ ਬੱਚਾ ਤੇ ਚੈਂਪੀਅਨ ਰਿਹਾ ਹੋਇਆ ਘੋੜਾ ਉਹ ਵੀ। ਬਾਕੀ ਹਾਂ ਪ੍ਰਭਾਤ ਦਾ ਪੋਤਾ, ਤੇ ਇਹ ਵੀ ਘੋੜਾ ਕਰਨਦੇਵ ਵੀ ਚੈਂਪੀਅਨ ਆ, ਕਾਫੀ ਮਤਲਬ 4 ਸ਼ੋਅ ਜਿੱਤੇ ਹੋਏ ਨੇ। ਤੇ 41,000 ਰੁਪਿਆ ਫੀਸ ਆ ਦੋਸਤੋ। ਚੌਟਾਲਾ ਪਿੰਡ ਆ, ਹੁਸ਼ਿਆਰਪੁਰ ਜ਼ਿਲ੍ਹਾ। ਵੀਰ ਦਾ ਨਾਮ ਜਗਵੀਰ ਆ ਤੇ ਬਾਈ ਦਾ ਨਾਮ ਜਸਦੀਪ ਆ। ਦੋਨੇ ਭਰਾਵਾਂ ਦੇ ਤੁਹਾਨੂੰ ਨੰਬਰ ਦੇ ਤੇ ਬਾਈ ਜਿਹੜੇ ਇੱਥੇ ਹੋਣਗੇ ਉਹਨਾਂ ਦੇ ਵੀ ਨੰਬਰ ਦੇ। ਕੋਈ ਭਰਾ ਜੇਕਰ ਸਰਵਿਸ ਲੈਣਾ ਚਾਹੁੰਦਾ ਤਾਂ ਵੀਰ ਹੋਰਾਂ ਨੂੰ ਘੰਟੀ ਕਰਕੇ ਸਰਵਿਸ ਲੈ ਸਕਦਾ। ਤੇ ਵੀਡੀਓ ਕਿਵੇਂ ਲੱਗੀ ਹੈ ਤੁਸੀਂ ਕਮੈਂਟ ਕਰਕੇ ਜਰੂਰ ਦੱਸੋ, ਵੀਰ ਹੋਰਾਂ ਨੂੰ ਸਪੋਰਟ ਵੀ ਜਰੂਰ ਦਿਖਾਇਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੁਹਾਡਾ ਵੀ ਬਾਈ ਜੀ ਬਹੁਤ ਬਹੁਤ ਧੰਨਵਾਦ ਦੋਨੇ ਭਰਾਵਾਂ।
Thank you ਭਾਜੀ।